ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਨਵੇਂ ਕਾਨੂੰਨ ਆਉਣੇ ਆ ਸਰਕਾਰ ਵੱਲੋਂ, ਹੁਣ ਜਿਹੜੀ ਮੀਟਿੰਗ ਹੋਣੀ ਆ ਸਰਕਾਰ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਕੁਝ ਨਵੇਂ ਕਾਨੂੰਨ ਕੱਢਣੇ ਆ, ਇਸ ਟੌਪਿਕ ਬਾਰੇ ਗੱਲ ਕਰਾਂਗੇ, ਜਿਹਦੇ ਨਾਲ ਜਿਹੜੇ ਵੀਰ ਭਰਾ ਏਜੰਟ ਆ ਉਹਨਾਂ ਦਾ ਕੰਮ ਠੱਪ ਹੋਊਗਾ। ਇਸ ਟੌਪਿਕ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕਿਹੜੇ ਕਾਨੂੰਨ ਵਾ ਤੇ ਇਹ ਕਦੋਂ ਤੋਂ ਲਾਗੂ ਹੋਣਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਉੱਤੇ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਠੀਕ ਹੈ, ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਹੁਣ ਆਪਾਂ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੈ ਕਿ ਪਹਿਲਾਂ ਕੀ ਹੁੰਦਾ ਹੁੰਦਾ ਸੀ, ਕੋਟਾ ਸਿਸਟਮ ਕੱਢਦੇ ਸੀ, ਜਿਵੇਂ ਕਿ ਸਰਕਾਰ ਨੇ ਕੋਟਾ ਕੱਢਤਾ, ਰੋਮ ਵਾਸਤੇ ਕੋਟਾ ਕੱਢਤਾ, ਨਾਪੋਲੀ ਵਾਸਤੇ ਕੋਟਾ ਕੱਢਤਾ, ਜੈਨੋਵਾ ਵਾਸਤੇ ਕੋਟਾ ਕੱਢਤਾ, ਰਗੂਸੇ ਵਾਸਤੇ ਕੋਟਾ ਕੱਢਤਾ। ਜਿੰਨੇ ਵੀ ਮਤਲਬ ਕਿ ਆਪਣੇ ਇਟਲੀ ਦੇ ਸ਼ਹਿਰ ਹੈਗੇ, ਉਹਨਾਂ ਸ਼ਹਿਰਾਂ ਵਾਸਤੇ ਵੱਖੋ ਵੱਖਰਾ ਕੋਟਾ ਕੱਢਿਆ ਜਾਂਦਾ ਸੀ। ਠੀਕ ਆ, ਇਹ ਕੋਟਾ ਸਿਸਟਮ ਉਹਨਾਂ ਨੇ ਬੰਦ ਕਰਨਾ ਇਸ ਵਾਰ। ਬੰਦ ਕਰਨ ਦਾ ਕਾਰਨ ਕੀ ਆ? ਕਿਉਂਕਿ ਜਿੱਥੇ ਅਸਲ ਵਿੱਚ ਬੰਦਿਆਂ ਦੀ ਲੋੜ ਹੁੰਦੀ ਆ ਉੱਥੇ ਬੰਦੇ ਪਹੁੰਚਦੇ ਨਹੀਂ ਆ, ਤੇ ਜਿੱਥੇ ਬੰਦਿਆਂ ਦੀ ਲੋੜ ਨਹੀਂ ਹੁੰਦੀ ਉੱਥੇ ਪਰ ਗਿਣਤੀ ਵਿੱਚ ਬੰਦੇ ਪਹੁੰਚ ਜਾਂਦੇ ਆ। ਠੀਕ ਹੈ, ਤੇ ਬਾਅਦ ਵਿੱਚ ਉਹ 2 ਨੰਬਰ 'ਚ ਹੋ ਜਾਂਦੇ ਆ, ਐਂਟਰੀ ਕਰਾ ਕੇ ਪਹੁੰਚ ਜਾਂਦੇ ਆ। ਹੁਣ ਕੀ ਹੋਊਗਾ ਇਸ ਵਾਰ, ਸਰਕਾਰ ਨੇ ਕੀ ਕਰਨਾ ਵਾ, ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਆ ਕਿ ਹੁਣ ਸਰਕਾਰ ਜਿਹੜੀ ਵਾ ਉਹ ਨਵੇਂ ਕਾਨੂੰਨ ਜਿਹੜੇ ਲੈ ਕੇ ਆਉਂਦੀ ਆ। ਇਹਦੇ ਵਿੱਚ ਉਹਨਾਂ ਨੇ ਕੀ ਕਰਨਾ ਵਾ, ਹੁਣ ਮੀਟਿੰਗ ਕਰਨ ਦਾ ਆ, ਮੀਟਿੰਗ ਕਰਨੀ ਉਹਨਾਂ ਨੇ 23 ਤਰੀਕ ਨੂੰ ਮੀਟਿੰਗ ਹੋਣੀ ਆ ਉਹਨਾਂ ਦੀ, ਇਮੀਗ੍ਰੇਸ਼ਨ ਵਾਲਿਆਂ ਦੀ। ਤੇ ਇਮੀਗ੍ਰੇਸ਼ਨ ਵਿੱਚ ਉਹਨਾਂ ਨੇ ਕੀ ਕਰਨਾ ਵਾ, ਕੋਟਾ ਸਿਸਟਮ ਬੰਦ ਕਰਨਾ ਵਾ। ਮਤਲਬ ਕੋਟਾ ਸਿਸਟਮ ਬੰਦ ਕਰਨ ਦਾ ਮਤਲਬ ਇਹ ਵਾ ਕਿ ਉਹਨਾਂ ਨੇ ਜਿਹੜੇ ਪੇਪਰ ਵਾ ਉਹਨਾਂ ਨੇ ਪਹਿਲਾਂ ਵੇਖਣਾ ਕਿ ਕਿੱਥੇ ਕਿੱਥੇ ਬੰਦਿਆਂ ਦੀ ਲੋੜ ਹੈਗੀ ਆ। ਠੀਕ ਆ, ਤੇ ਉਸ ਹਿਸਾਬ ਨਾਲ ਉਹ ਸ਼ਹਿਰ ਨੂੰ ਓਨਾ ਕੋਟਾ ਮਿਲੂਗਾ ਜਿੰਨੇ ਬੰਦਿਆਂ ਦੀ ਉੱਥੇ ਲੋੜ ਹੈਗੀ ਆ। ਤੇ ਕੋਟਾ ਮਿਲਣ ਤੋਂ ਪਹਿਲਾਂ ਕੀ ਹੋਊਗਾ, ਉਹ ਚੈੱਕ ਕਰਨਗੇ ਕਿ ਸੱਚੀ ਬੰਦਿਆਂ ਦੀ ਲੋੜ ਹੈਗੀ ਆ ਕਿ ਜਾਂ ਮਾਲਕ ਜਿਹੜੇ ਵਾ ਵੈਸੇ ਹੀ ਪੇਪਰ ਜਿਹੜੇ ਵਾ ਉਹ ਭਰਵਾਉਂਦੇ ਆ ਬੰਦੇ ਸਿਰਫ ਸੱਦਣ ਵਾਸਤੇ ਇੱਥੇ। ਠੀਕ ਆ, ਉਹ ਮਾਲਕ ਦੇ ਜਾ ਕੇ ਡਾਕੂਮੈਂਟ ਵੇਖਣਗੇ, ਕੰਮ ਵੇਖਣਗੇ, ਉੱਥੇ ਬੰਦਿਆਂ ਦੀ ਗਿਣਤੀ ਵੇਖਣਗੇ ਵੀ ਬੰਦਿਆਂ ਦੀ ਗਿਣਤੀ ਦੀ ਕਿੰਨੇ ਦੀ ਲੋੜ ਵਾ, ਕੀ ਹਿਸਾਬ ਕਿਤਾਬ ਆ। ਜੇਕਰ ਉੱਥੇ ਲੋੜ ਸੱਚੀ ਹੋਊਗੀ ਫਿਰ ਪੇਪਰ ਜਿਹੜਾ ਕੋਟਾ ਉਹਨਾਂ ਨੂੰ ਮਿਲੂਗਾ, ਓਨੇ ਪੇਪਰ ਭਰੇ ਜਾਣਗੇ। ਪਰ ਜੇਕਰ ਬੰਦਿਆਂ ਦੀ ਲੋੜ ਨਾ ਹੋਈ ਤੇ ਉਹਨਾਂ ਨੇ ਪੇਪਰ ਜਿਹੜੇ ਵਾ ਕੋਟਾ ਉਹਨਾਂ ਨੂੰ ਨਹੀਂ ਮਿਲਣਾ। ਠੀਕ ਆ, ਇਹ ਨਵੇਂ ਕਾਨੂੰਨ ਜਿਹੜੇ ਵਾ ਸਰਕਾਰ ਵੱਲੋਂ ਬਣਾਏ ਜਾ ਰਹੇ ਆ। ਇਹ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਅਪਡੇਟ ਜ਼ਰੂਰ ਮਿਲੂਗੀ ਕਿ ਕੀ ਕੀ ਹੋਰ ਅਪਡੇਟ ਕਰਦੇ ਆ ਵਿੱਚ ਇਹਦੇ, ਕਿੱਥੇ ਕਿੱਥੇ ਜਿਹੜਾ ਵਾ ਕਿੰਨਾ ਕਿੰਨਾ ਕੋਟਾ ਵਾ ਘਟਾਉਂਦੇ ਵਧਾਉਂਦੇ ਵਾ। ਪਹਿਲਾਂ ਕੀ ਹੁੰਦਾ ਸੀ, ਜਿਵੇਂ ਆਪਾਂ ਕਹਿ ਦਈਏ ਕਿ ਰੋਮ ਨੂੰ ਕੋਟਾ ਮਿਲ ਗਿਆ 500 ਬੰਦਿਆਂ ਦਾ, ਲੋੜ ਸਿਰਫ ਉੱਥੇ ਬੰਦਿਆਂ ਦੀ ਹੈਗੀ ਆ 50 ਬੰਦਿਆਂ ਦੀ, ਤੇ 450 ਬੰਦਾ ਸਿਰਫ ਵੈਸੇ ਹੀ ਉੱਥੇ ਪਹੁੰਚ ਜਾਂਦਾ ਹੁੰਦਾ, ਸਿਰਫ ਐਂਟਰੀ ਕਰਾਉਣ ਦੇ ਮਾਰੇ ਹੀ, ਠੀਕ ਆ। ਮਾਲਕ ਪੇਪਰ ਭਰ ਦਿੰਦੇ ਸੀ। ਇੱਕ ਮਾਲਕ ਨੂੰ ਬੰਦਿਆਂ ਦੀ ਲੋੜ ਸਿਰਫ 10 ਬੰਦਿਆਂ ਦੀ ਲੋੜ ਆ, ਉਹ 50-50 ਬੰਦਿਆਂ ਦੇ ਪੇਪਰ ਭਰ ਦਿੰਦਾ ਸੀ, ਠੀਕ ਆ। ਤੇ ਬਾਅਦ 'ਚ ਇੱਥੇ ਆਣ ਕੇ ਸਾਰੇ ਵੀਰ ਭਰਾ ਦੋ ਨੰਬਰ 'ਚ ਹੋ ਜਾਂਦੇ ਸੀ। ਪਰ ਇਹਦਾ ਬੈਨੀਫਿਟ ਸਭ ਤੋਂ ਜ਼ਿਆਦਾ ਆਪਣੇ ਜਿਹੜੇ ਵੀਰ ਭਰਾ ਵਾ, ਇੰਡੀਅਨ ਵਾ, ਪਾਕਿਸਤਾਨ ਵਾ, ਬੰਗਲਾਦੇਸ਼ ਵਾ ਜਾਂ ਹੋਰ ਕੋਈ ਵੀ ਏਸ਼ੀਅਨ ਕੰਟਰੀ ਵਾ, ਜਿੱਥੋਂ ਵੀਰਾਂ ਭਰਾਵਾਂ ਨੇ ਆਉਣਾ, ਉਹਨਾਂ ਨੂੰ ਬੈਨੀਫਿਟ ਇਹ ਹੋਣਾ ਕਿ ਜੇਕਰ ਇੱਥੇ ਆਉਣਗੇ, ਪੇਪਰ ਤੁਹਾਡੇ ਨਿਕਲਣਗੇ, ਤੁਹਾਡਾ ਵੀਜ਼ਾ ਲੱਗੂਗਾ, ਤੁਸੀਂ ਇੱਥੇ ਆਓਗੇ, ਤੁਹਾਨੂੰ ਇੱਥੇ ਆਣ ਕੇ ਡਾਕੂਮੈਂਟ ਬਣਾਉਣ ਵਿੱਚ ਕੋਈ ਔਖ ਨਹੀਂ ਹੋਊਗੀ। ਤਾਂ ਤੁਹਾਡਾ ਮਾਲਕ ਤੁਹਾਡਾ ਮੁੱਕਰੂਗਾ ਨਹੀਂ ਗਾ। ਤੁਹਾਡੇ ਮਾਲਕ ਦਾ ਜਿਹੜਾ ਵਾ ਉਹਦੇ ਪਹਿਲਾਂ ਸਾਈਨ ਹੋਏ ਹੋਣਗੇ ਕੰਟਰੈਕਟ ਦੇ ਉੱਤੇ ਕਿ ਤਾਂ ਜੋ ਉਹ ਮੁੱਕਰ ਨਾ ਸਕੇ। ਇਹ ਸਾਰੇ ਨਿੱਕੇ ਨਿੱਕੇ ਉਹਨਾਂ ਨੇ ਚੇਂਜ ਕਰਨੇ ਆ ਤੇ ਤਾਂ ਜੋ ਜਿਹੜੇ ਵੀਰ ਭਰਾ ਇੱਥੇ ਪਹੁੰਚਦੇ ਆ ਉਹ ਸੌਖੇ ਤਰੀਕੇ ਨਾਲ ਤੇ ਔਖੇ ਨਾ ਹੋਣ। ਚਲੋ ਪੈਸੇ ਤੇ ਜਿਹੜੇ ਲੱਗਦੇ ਲੱਗਦੇ ਵਾ, ਉਸ ਤੋਂ ਬਗੈਰ ਇੱਥੇ ਆਣ ਕੇ ਔਖੇ ਨਾ ਹੋਣ। ਇਹ ਸਾਰੇ ਨਿੱਕੇ ਨਿੱਕੇ ਕਾਨੂੰਨ ਆਉਣ ਵਾਲੇ ਸਮੇਂ ਵਿੱਚ ਚੇਂਜ ਹੋਣੇ ਆ ਤੇ ਜਦੋਂ ਹੀ ਕੋਈ ਅਪਡੇਟ ਆਪਾਂ ਨੂੰ ਮਿਲੂਗੀ ਇਸ ਦੇ ਬਾਰੇ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਤੇ ਨਿੱਕੀ ਜਿਹੀ ਅਪਡੇਟ ਆਪਾਂ ਨੂੰ ਮਿਲੀ ਸੀ ਤੇ ਮੈਂ ਸੋਚਿਆ ਚਲੋ ਇਸ ਤੇ ਵੀਡੀਓ ਬਣਾ ਕੇ ਤੇ ਵੀਰਾਂ ਭਰਾਵਾਂ ਨੂੰ ਦੱਸਿਆ ਜਾਵੇ। ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।